ਫਿਲਮੀ ਸਟਾਈਲ ਦੇ ਸ਼ਰੀਆਮ ਕਰੋ ਬੱਚੇ ਚੁੱਕਣ ਦਾ ਅਸਲ ਸੱਚ ਆਇਆ ਸਾਹਮਣੇ ਮੇਰਾ ਮੇਰੀ ਵਾਈਫ ਦੇ ਨਾਲ ਰਿਸ਼ਤੂ ਚੱਲਦਾ 2 ਸਾਲ ਹੋ ਗਏ ਤੋਂ ਗਈ ਆ ਰੋਸਕੇ ਕਰੋ ਦੂਰ ਨਾਂ ਤੋਂ ਮੇਰੇ ਬੱਚੇ ਨੂੰ ਮਿਲਨ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਹਰ ਵਾਰੀ ਇੱਥੇ ਮੈਂ ਇੱਕ ਬਹੁਤ ਪੰਚਾਇਤਾਂ ਵਿੱਚ ਇਕੱਠੀਆਂ ਕੀਤੀਆਂ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਫੜ ਲੈ ਜੋੜੇ ਆ ਕਿ ਮੇਰੇ ਕਮ ਸੇਕਾ ਮੇਰੇ ਬੱਚਿਆਂ ਨਾਲ ਨਾਂ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਟ ਦੇ ਵਿੱਚ ਵੀ ਜੱਜ ਨੇ ਵੀ ਕਹਿਆ ਕਿ ਇਹਨਾਂ ਦੇ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਇਹਨਾਂ ਦੀ ਪਤੀ ਨੇ ਪ੍ਰੈਸ ਕਾਨਫਰੈਂਸ ਕਰ ਦੱਸੀ ਸਾਰੀ ਸੱਚਾਈ ਅਸੀਂ ਤੇ ਆਨੇ ਆ ਤੇ ਬੱਚੇ ਵੀ ਆ ਗਏ ਆ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਤੇ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਅਨਸਾਪ ਚਾਉਨੇ ਅਸੀਂ ਉਹਨੂੰ ਵੀ ਨਹੀਂ ਆਂਦੇ ਅਸੀਂ ਇਹ ਵੀ ਨਹੀਂ ਆਨੇ ਕਿ ਦਿਲਪ੍ਰੀਤ ਵੀ ਘਰ ਆਵੇ ਅਨਸਾਪ ਚਾਉਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਜਾਣੋ ਕਿਸ ਗੱਲ ਨੂੰ ਲੈ ਕੇ ਪਿਆ ਸੀ ਪੰਗਾ ਮੇਰਾ 사ਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉਥੇ ਮੇਰੇ ਗਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਨੇ ਆਸਟ੍ਰੇਲੀਆ ਭੇਜੀ ਐ ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਐ ਤੇ ਸੱਸ ਨਾਲ ਵੀ ਲੜਾਈ ਸ਼ੁਰੂ ਪਈ ਉੱਥੇ ਉਹਨੂੰ ਉਂਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹਦੇ ਘਰ ਲੈ ਆਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਬਾਈ ਚਾਹ ਆਪਣੇ ਸਾਥ ਨਾਲ ਇੱਕ ਵਾਰੀ ਮੈਂ ਹੱਥ ਜੁੜ ਕੇ ਮੈਂ ਕਿ ਮੇਰਾ ਮੇਰਾ ਘਰ ਵਸ ਲੈਣ ਤੋਂ ਮੈਨੂੰ ਇਹਨੂੰ ਖਿਲਾਓ ਇੱਥੇ ਮੈਨੂੰ ਕਹਿੰਦੀ ਉੱਥੇ ਨਹੀਂ ਖਿਲਾਉਣਾ ਮੈਂ ਆਪਣੀ ਪਹਿਲੀ ਵੇਚ ਇੱਥੇ ਆ ਇੱਥੇ ਕੋਠੀ ਲੈ ਇਹਦੇ ਨਾਂ ਕਰਾ ਇਹਦੇ ਨਾਂ ਹੀ ਪਹਿਲੀ ਕਰਾ ਇਹਦੇ ਰਿਸ਼ਤੇਦਾਰ ਵੀ ਮਨੇ ਉਦਾਂ ਕਹਿੰਦੇ ਆ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਐਵਨ ਮੀਡੀਆ ਮਿਆਸ਼ੁਦੀਪ ਕੌਰ ਜੀ ਹਾਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਦੇਖਿਆ ਜਾ ਰਿਹਾ ਸੀ ਕਿ ਫਿਲਮੀ ਸਟਾਈਲ ਦੇ ਵਿੱਚ ਸ਼ਰੀਆਮ ਕਰਦੀਆਂ ਕੰਧਾਂ ਟੱਪ ਕੇ ਦੋ ਬੱਚਿਆਂ ਨੂੰ ਅਗਵਾ ਕੀਤਾ ਸੀ ਬੱਚਿਆਂ ਨੂੰ ਚੁੱਕ ਕੇ ਗੱਡੀ ਦੇ ਵਿੱਚ ਲੈ ਕੇ ਜਾਂਦੇ ਜਿਹੜੇ ਨੇ ਇਸ ਵੀਡੀਓ ਦੇ ਵਿੱਚ ਦੇਖੇ ਗਏ ਸੀ ਅਤੇ ਉਸ ਤੋਂ ਬਾਅਦ ਪਤਨੀ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਸਾਡਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ ਅਤੇ ਉਸ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਸੀ ਕਿ ਮੇਰੇ ਘਰਵਾਲੇ ਵੱਲੋਂ ਅਤੇ ਜੋ ਬੱਚੇ ਚੁੱਕਣ ਆਏ ਸੀ ਉਹਨਾਂ ਦੇ ਵੱਲੋਂ ਮੇਰੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ ਅਤੇ ਮੇਰੇ ਪਰਿਵਾਰ ਦੀ ਵੀ ਕੁੱਟਮਾਰ ਕੀਤੀ ਗਈ ਹੈ। ਉਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਇਹਨਾਂ ਦੇ ਵੱਲੋਂ ਮੇਰੇ ਨਾਲ ਗਲਤ ਹਰਕਤਾਂ ਵੀ ਕੀਤੀਆਂ ਗਈਆਂ ਨੇ ਅਤੇ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਬੱਚੇ ਦੀ ਕਸਟਡੀ ਮੇਰੇ ਕੋਲ ਸੀ। ਅਤੇ ਉਸ ਤੋਂ ਬਾਅਦ ਜਿਹੜੇ ਇਹ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਇਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ ਆਓ ਜਾਣਦੇ ਹਾਂ ਕਿਸ ਗੱਲ ਨੂੰ ਲੈ ਕੇ ਇਹਨਾਂ ਦਾ ਪੂਰਾ ਵਿਵਾਦ ਛੜਿਆ ਸੀ ਜੀਨਾ ਵਿੱਚ ਜਿੰਦਰਾ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਸਾਡਾ ਸਾਡਾ ਨਵਾਂ ਪਿੰਡ ਫਤਿਹਪੁਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ 에ਜੀ ਨਾਲ ਵਾਇਰਲ ਹੋ ਗਈ ਆ ਜਿਹੜੀ ਕਿ ਕੁਝ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਪਿੰਡ ਗੁਰਦਾਸਪੁਰ ਦੇ ਲਾਗੇ ਜਿੰਦ ਜੀ ਤੇ ਬੱਚੇ ਨੂੰ ਜੋ ਕਿ ਉਸ ਤੋਂ ਦੋਆ ਕਰਕੇ ਲਿਆ ਜਾਂਦੇ ਨੇ ਕੀ ਮਸਲਾ ਕੀ ਇਹ ਸਾਰਾ ਜੀ ਤੇ ਕਿਤਰਾ ਇਹ ਵਾਰ ਦਾ ਨਹੀਂ ਜੀ ਬੱਚੇ ਨੂੰ ਗਵਾ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਪੂਟ ਚੱਲਦਾ 2 ਸਾਲ ਹੋ ਗਏ ਇੱਥੋਂ ਗਈ ਆ ਰੋਟਸ ਕੇ ਉਹ ਕਰਾਂ ਤੁਹਾਡਾ ਨਾਂ ਤੋਂ ਮੇਰੇ ਬੱਚੇ ਨੂੰ ਮਿਲਨ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਹਰ ਵਾਰੀ ਇੱਥੇ ਮੈਂ ਬਹੁਤ ਪੰਚਾਇਤਾਂ ਵਿੱਚ ਇਕੱਠੀਆਂ ਕੀਤੀਆਂ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਪੈਰਲੇ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਿਆਂ ਨਾਲ ਨਾ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਰਟ ਦੇ ਵਿੱਚ ਵੀ ਜੱਜ ਨੇ ਵੀ ਕਹੇ ਕਿ ਇਹਨਾਂ ਦੀ ਬੱਚਿਆਂ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਇਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮੈਂਸ ਲਈ ਜਾਂਦੇ ਕਿ ਸਾਡੇ ਘਰ ਲੈ ਕੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਉਹਦੇ ਘਰੇ ਮੈਂ ਨਾ ਘਰ ਗਿਆ ਬੱਚੇ ਨੂੰ ਮਿਲਣ ਵਾਸਤੇ ਮੇਰੀ ਸੱਸ ਨੇ ਮੇਰੀ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਚਿਰ ਜਦੋਂ ਮੈਂ ਉੱਥੋਂ ਮਿਲ ਕੇ ਵਾਪਸ ਨਿਕਲਿਆ ਵਾ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥ ਏ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ ਉੱਤੇ ਮਾਰਕਟਾਈਂਗ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜਿਵੇਂ ਫੋਨ ਆਨ ਕਰ ਲਵਾਂ ਉਸ ਦਿਨ ਉਹ ਤੇ ਦਰਖਾਸ਼ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦਾ ਹੈ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਹਾਂ ਗਿਆ ਕਿ ਮੈਂ ਕਿਹਾ ਚਲੋ ਸਾਰਿਆਂ ਨੇ ਕਿਹਾ ਕਿ ਆਪਾਂ ਵੈਬ ਬਈਆ ਕਰ ਗਏ ਆ ਪਰ ਨਾ ਵਧੀਏ ਜੇ ਅੱਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗੀ ਕਰ ਰਹੀ ਆ ਦੀ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਈ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਰਵਾਉਣ ਵਾਸਤੇ ਲੈ ਆ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਹ ਤੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਦੀ ਸੈਕੰਡ ਹਾਰਟ ਸਕੂਲ ਦੇ ਵਿੱਚ ਪੜਦਾ ਹੈ ਇਹ ਜਾ ਰਹੀ ਹੈ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੀ ਹੈ ਅਪ੍ਰੈਲ ਦੀ ਬੱਚਾ ਸੈਕੰਡਰੀ ਸਕੂਲ ਭਿੱਖੀਵਾਂਚਾ ਪੜਨ ਗਿਆ ਹੈ ਜਾ ਕੇ ਚਾਚੂ ਵੀ ਕਰ ਸਕਦੇ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆ ਨੂੰ ਲੈਣ ਵਾਸਤੇ ਇਹਨਾਂ ਨੇ ਮੈਨੂੰ ਬੇਕੋ ਬੱਚੇ ਖੋਲੇ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਹੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਥੇ ਇਹਨਾਂ ਨੂੰ ਮੈਂ ਇਹ ਵੀ ਨਹੀਂ ਕਿਹਾ ਤੱਕ ਵੀ ਕਹਿੰਦੇ ਅੱਜ ਪ੍ਰਸ਼ਾਸਨ ਇਹ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਅਗੇ ਕਿ ਮੈਂ ਮੈਡਮ ਪਲਵਿੰਦਰਜੀਤ ਕੌਰ ਜਿਹੜੇ ਐਸਐਸਪੀ ਉਥੋਂ ਦੇ ਗੁਰਦਾਸਪੁਰ ਉੱਥੇ ਮੈਂ ਆਪਣੀ ਇੱਕ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਆਹ ਕਰਾ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉੱਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਹੀਂ ਨਹੀਂ ਮਿਲਣਾ ਵੇ ਹੋਰ ਚਾਹੇ ਮਿਲਾਂਗੇ ਫਰਾਨੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਪਟ ਮਾਰ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੋਏ ਨਾ ਗਿਆ ਜੀ ਕਾਰਵਾਈ ਇਹੀ ਕਾਰਵਾਈ ਸੁਣਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਅਸੀਂ ਚਲੋ ਫਿਰ ਵਿੱਚੇ ਵੀ ਗੱਲ ਇਹ ਕਹੇ ਕਿ ਚਲੋ ਮੰਨ ਲਓ ਕਿ ਛੋਟਾ ਪੰਜਾਬ ਬੈਜੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਤੇ ਵੈਲਿਊ ਕਿੰਨਾ ਚਿਰ ਹੋਵੇ ਜੀ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਫ ਦਾ ਕੀ ਨਾਮ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ 12ਵੀਂ ਗਏ ਨੇ ਹਾਂਜੀ ਮੈਂ ਤੇ 2019 ਦੇ ਫਰਵਰੀ ਚ ਇਹਨੂੰ ਬਾਹਰ ਭੇਜਿਆ ਜੀ ਹਾਂਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਹੈ ਸਾਰੇ ਆਹ ਦਾ ਵੀਜ਼ਾ ਵਾ ਆਪਨੇ ਚੈੱਕ ਕਰ ਸਕਦੇ ਜੀ ਆਫਰ ਲੈਟਰ ਤੱਕ ਜੋ ਵੀ ਹੈਗਾ ਜਿੰਨਾ ਇਹਦਾ ਵੀਜ਼ਾ ਹੈ ਜਦੋਂ ਇਹ ਗਏ ਨੇ ਬਾਹਰ ਜਦੋਂ ਵੀਜ਼ਾ ਲੱਗਾ ਕਿ ਉਹਦੇ ਬੱਚੇ ਤੁਹਾਡੇ ਕੋਲ ਹਾਂਜੀ ਜੀ ਇੱਥੇ ਬੱਚਾ ਛੱਡ ਕੇ ਚਲੇ ਗਏ ਸੀ ਉਦੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਸਰ ਇਹ ਕਹਿੰਦੀ ਅਗੇ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ ਦੋ ਜਾਂ ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਅਗੇ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆ ਆਪਣੇ 2023 ਦੇ ਵਿੱਚ ਅਸੀਂ ਸਪਤੰਬਰ ਜਾ ਅਪਲਾਈ ਕੀਤਾ ਸੀ ਵੀਜ਼ਾ ਜਿਸ ਦਿਨ ਦੀ ਆਈ ਉਸ ਦਿਨ ਦੀ ਇਹਨੇ ਘਰ ਚ ਕਰੇ ਪਾਈ ਆ ਤੇ ਸਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋਬ ਹੈਗਾ ਆ ਉਹਦਾ ਵੇਜ ਵਟ ਕੇ ਤੇ ਲਾਇਆ ਵਾ ਹੁਣ ਵੀ ਮੈਂ ਆਜ ਜਦੋਂ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ ਉਦੋਂ ਮੇਰਾ ਫੇਰ ਨੁਕਸਾਨ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਾਦੋ ਮੇਰੇ ਭਰਾ ਨੂੰ ਬਾਹਰ ਕਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਕਿੰਨਾ ਕੇ ਪੈਸਾ ਲੱਗਦਾ ਤਾਂ ਕਰ ਦੋ ਘਾੜੋ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਬਾਹਰ ਘਾੜਾ ਹਾਂਜੀ ਜ਼ਮੀਨ ਕਿੰਨੀ ਦਾ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਵਿਚਾਰੇ ਜੋਗੀ 8-10 ਕਿੱਲੇ ਤਾਂ ਉਹਨਾਂ ਦੇ ਬੱਚੇ ਨੇ ਉਹ ਤੁਹਾਡੇ ਕੋਲ ਹਾਂਜੀ ਮੇਰੇ ਕੋਲ ਨਹੀਂ ਜੀ ਹੁਣ ਐ ਵਕਤ ਤੇ ਮੇਰੇ ਕੋਲ ਆ ਜੀ ਹਾਂਜੀ ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਜੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਫਾਰਮਾਂ ਤੋਂ ਬਚੇ ਜਾਵੇ ਪੁਲਸ ਵੀ ਜੇ ਸਾਰੀ ਜਿੰਨੀ ਵੀ ਹੈਗੀ ਇਨਕੁਆਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤੇ ਇਹ ਹੈਗਾ ਕਿ ਜੇ ਮੈਂ ਠੀਕ ਆ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨ ਉਸ ਦਿਨ ਲਿਆਉਂਦਾ ਪਰ ਮੇਰੀ ਸੁਣਵਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਜਿਹੜੀ ਵੀਡੀਓ ਇਹ ਲਈ ਇਹ ਤੁਹਾਡੇ ਨਾਲ ਬੱਚੇ ਕਿ ਕੇ ਹਾਂਜੀ ਮੇਰੇ ਕੋਲ ਜੀ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਜੇ ਉਹ ਟੈਂਪਲ ਲੈ ਕੇ ਆ ਹਾਂਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਹੈ ਜੇ ਚਲੋ ਜੋ ਝੂਠੀ ਆ ਸੱਚੀ ਆ ਚਲੋ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀਆਂ ਪਹਿਲੀਆਂ ਵੀਡੀਓ ਕੱਢ ਕੇ ਨਾ ਘਰ ਸিসিਟੀਵੀ ਲੱਗੇ ਪਹਿਲੀਆਂ ਵੀਡੀਓ ਵਿਖਾਉਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਖੁਲੋਂਦੇ ਰਹੇ ਮੈਂ ਕੱਲਾ ਜਾਂਦ ਰਿਹਾ ਕੋਈ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ ਕੋਈ ਕਿੱਲੇ ਕਿੱਲੇ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟਮਾਰ ਹੋਈ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦਿੰਨਾ ਜੀ ਕਿ ਉਹ ਵੀਡੀਓ ਜਿਹੜੀ ਤੁਹਾਡੀ ਕੁੱਟਮਾਰ ਕੀਤੀ ਸੀ ਹਾਂਜੀ ਕਾਰਨ ਕੀ ਹੈ ਜੀ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ ਸਰ ਸੱਸ ਮੇਰੀ ਪੁਲਿਸ ਚਾ ਜੀ ਉਹ ਸਾਰੇ ਥਾਵਾਂ ਤੇ ਉਹਦਾ ਜਾਣ-ਪਛਾਣ ਅਸ ਕਿੰਨੀ ਵੀ ਹੈਗੀ ਆ ਤੇ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ ਹੁਣ ਮੰਗ ਕੀ ਕਰ ਮੈਂ ਹੁਣ ਜੋ ਵੀ ਹੈਗਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਜੇਕਰ ਮੈਨੂੰ ਕੋਈ ਤੰਗ ਕਰੂਗੀ ਮੈਂ ਆਪਣੇ ਬੱਚੇ ਸਵੇ ਸੋਸਾਈ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਤਾਂ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾ ਮੈਂ ਤਾਂ ਫੋਨ ਕੀਤਾ ਨਾ ਕਿਸੇ ਵੀ ਕਾਤੇ ਨਹੀਂ ਆ ਰਿਹਾ ਵੀ ਨਾ ਕੋਰ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕਿਸੇ ਕਿਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚਾ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਤਰਲੇ ਨਹੀਂ ਕੱਡੇ ਵੀ ਪਰ ਕੋਈ ਗੱਲ ਨਹੀਂ ਕਰਾ ਰਿਹਾ ਪਹਿਲੀ ਦਾ ਵੀ ਕੋਈ ਮਸਲਾ ਕਰਦਾ ਹਾਂ ਜੀ ਜਦੋਂ ਮੈਨੂੰ ਕਿਹਾ ਆਪਣੀ ਸਾਸ ਨੂੰ ਇੱਕ ਵਾਰੀ ਮੈਂ ਹੱਥ ਜੁੜ ਕੇ ਮੈਂ ਕਿ ਮੇਰਾ ਮੇਰਾ ਘਰ ਵਸ ਲੈਣ ਤੋਂ ਮੈਨੂੰ ਇਹਨੂੰ ਕਲਾਓ ਇੱਥੇ ਮੈਨੂੰ ਕਹਿੰਦੀ ਉੱਥੇ ਨਹੀਂ ਕਲਾਉਣਾ ਮੈਂ ਆਪਣੀ ਪਹਿਲੀ ਵੇਚ ਇੱਥੇ ਆ ਇੱਥੇ ਕੋਠੀ ਲੈ ਇਹਦੇ ਨਾਂ ਕਰਾ ਇਹਦੇ ਨਾਂ ਹੀ ਪਹਿਲੀ ਕਰਾ ਇਹਦੇ ਰਿਸ਼ਤੇਦਾਰ ਵੀ ਮਨੇ ਉਦਾਂ ਕਹਿੰਦੇ ਆ ਕਿ ਇਹਦੇ ਨਾਂ 사 ਕੋਈ ਕਰਾ ਤੇ ਇੱਥੇ ਰਹਿ ਸਾਡੇ ਕੋਲ ਪਰ ਮੈਂ ਆਪਣੇ ਮਾਂ ਤੇ ਦੂਜੇ ਤੀਜੇ ਨੂੰ ਕਿੱਦਾਂ ਛੱਡਦਾ ਮੈਨੂੰ ਮੇਰਾ ਘਰ ਇੱਥੇ ਸਾਰਾ ਕੁਝ ਹੈਗਾ ਮੈਨੂੰ ਉਹ ਸਾਰਾ ਕੁਝ ਇਹਦੇ ਨਾਂ ਕਰਾ ਫੇਰ ਇੱਥੇ ਆਉਣਾ ਮੇਰੇ ਸਾਲੇ ਨੂੰ ਕਹਿੰਦੇ ਕਿ ਇਹਨੂੰ ਬਾ ਤਾਰਾ ਮੈਂ ਕਿੰਨੇ ਕ ਪੈਸੇ ਲਈ ਜਾ ਮੈਨੂੰ ਇਹ ਨਹੀਂ ਸਮਝ ਲੱਗੰਦੀ ਇਹ ਅਜੇ ਤੱਕ ਅੱਜ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਗੁਰਵਿੰਦਰ ਕੌਰ ਹੈ ਕਿਹੜਾ ਬੰਦਾ ਵਾਹ ਤਾਰਾ ਸਿੰਘ ਕੀ ਮਸਲਾ ਕੀ ਹੈ ਜਿਹਦੀ ਇੱਕ ਆ ਕਰਦਾ ਗਰਦਾਸਪੁਰ ਦੇ ਲੱਗੇ ਪੰਗੇ ਆ ਘਰ ਦੇ ਵਿੱਚੋਂ ਬੱਚਾ ਕਿਹਨੇ ਸਾਡੇ ਅਗਵਾ ਕਰਕੇ ਲੈ ਗਏ ਨੇ ਇਸ ਦਾ ਪਰਿਵਾਰਿਕ ਕੀ ਮਸਲਾ ਕੀ ਇਹ ਸਾਹਮਣ ਹੈ ਵੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਗਈ ਨਾ ਇਹਨੂੰ ਚਲੋ ਜੋ ਕਿਸੇ ਵੇਲੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸੀ ਮੈਂ ਐ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਮੈਂ ਦਿਲਪ੍ਰੀਤਨ ਵੀ ਆਖਿਆ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਹਲਾ ਪੋਸ਼ਨ ਤੁਸੀਂ ਲੈ ਲਓ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਤੁਹਾਨੂੰ ਕੀ ਕਾਰਨ ਕੀ ਬਣਿਆ ਜਿਹੜਾ ਇਸ ਤੋਂ ਬਿਚਾ ਘੜਾ ਜਿਹੜਾ ਪਹੁੰਚਿਆ ਤੇ ਇਨਸਾਫ ਦੀ ਕੀ ਮੰਗਤ ਹੈ ਅਨਸਾਬ ਦੀ ਇਹ ਮੰਗ ਕਰਦੇ ਆਂ ਅਸੀਂ ਤੇ ਇਹ ਆਨੇ ਆਂ ਕਿ ਬੱਚੇ ਵੀ ਆ ਗਏ ਆ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਪੀ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਅਨਸਾਬ ਚਾਉਨੇ ਅਸੀਂ ਉਹਨੂੰ ਵੀ ਨਹੀਂ ਜਾਂਦੇ ਅਸੀਂ ਉਹ ਵੀ ਨਹੀਂ ਆਨੇ ਕਿ ਦਿਲਪ੍ਰੀਤ ਵੀ ਘਰ ਆਵੇ ਅਨਸਾਬ ਚਾਉਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਮੇਰਾ ਨਾ ਭਾਜੀ ਗੁਰਪ੍ਰੀਤ ਸਿੰਘ ਜੀ ਇੱਕ ਵੀਡੀਓ ਐ ਰਹੀ ਬੜੀ ਤੇਜ਼ੀ ਨਾਲ ਹੁੰਦੀ ਹੈ ਕਿ ਸਾਡੇ ਚੱਕ ਦੀ ਹੈ ਕਿ ਜਿਹੜੇ ਕੁਝ ਨੌਜਵਾਨਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਭੰਨ ਦੌੜ ਕਰਕੇ ਬੱਚੇ ਅਗਵਾ ਕੀਤੇ ਗਏ ਹਾਂਜੀ ਉਹਦਾ ਮਾਮਲਾ ਕੀ ਹੈ ਜੀ ਇਸ ਤਰ੍ਹਾਂ ਮਾਮਲਾ ਇਹ ਜੀ ਮੇਰਾ ਦੋਸਤ ਹੈ ਬਚਪਨ ਦੇ ਹੀ ਦੋਸਤਿਆਂ ਦੋਵੇਂ ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਜੀ ਵਾਈਫ ਜਦੋਂ ਉਹਨੇ ਆਸਟ੍ਰੇਲੀਆ ਭੇਜੀ ਹੈ ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਹੈ ਤੇ ਸੱਸ ਨਾਲ ਹੀ ਲਾਗੜਾ ਡਟ ਰਹੀ ਸ਼ੁਰੂ ਤੋਂ ਹੀ ਉੱਥੇ ਉਹਨੂੰ ਉਂਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹਦੇ ਘਰ ਲੈ ਆਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਭਾਈ ਉਹ ਲਾਹਤ ਵਿਗੜਦੇ ਗਏ ਜੀ ਤੇ ਖਿਰੀ ਉਹਨੇ ਆਪ ਦਾ ਦਾਅ ਖੇਡ ਕੇ ਕੁੜੀ ਨੂੰ ਵਾਪ 7-8 ਮਹੀਨਿਆਂ ਤੋਂ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਅਲਾਹ ਕੀਤੀ ਫਿਰ ਅਸੀਂ ਮੇਰੇ ਕਹਿਣਾ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟਿਆਂ ਦਾ ਗਏ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਬੇਇਜ਼ਤੀ ਕਰਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫ਼ਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲਤਬਾਣੀ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਕੇ ਆ ਚੁੱਕਿਆ ਸੀ ਇਹਨੇ ਸਾਡੇ ਤੇ ਕੰਪਲੇਂਟ ਕੀਤੀ ਸਾਰੇ ਇਕੱਠੇ ਹੋ ਗਏ ਜੀ ਗਰਦਾਸਪੁਰ ਮੇਰੇ ਕਹਿੰਦਾ ਸਦਰਾ ਠਾਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦ ਨੇ ਬੇਟੇ ਨੂੰ ਛੱਡ ਗਿਆ ਬਾਅਦ ਚ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਆ ਜੜ ਹੈ ਜੀ ਲੜਾਈ ਦੀ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੇ ਜਿਹੜੀ ਮੁਕਰ ਗਈ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜਿਹੜੀ ਵੀਡੀਓ ਵਾਇਰਲ ਹੋ ਹੁੰਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਉੱਚ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਸੀਂ ਅੱਜ ਕੋਸ਼ਿਸ਼ ਕਰਦੇ ਹਾਂ ਕਿ ਅੱਜ ਡੀਜੀਪੀ ਸਾਹਿਬ ਨਾਲ ਡਿਸਕਸ ਕਰਕੇ ਅਨਕੁਐਰੀ ਮਾਰਕ ਕਰਾਉਣੇ ਆ ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਤੇ ਪਰਚਾ ਦਰਜ ਕਰ ਦੇਣ ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ ਹਾਂਜੀ ਸਰਪੰਚ ਸਾਹਿਬ ਕੀ ਨਾਮ ਆਪਣਾ ਮੇਰਾ ਨਾਮ ਬਲਜੀਤ ਸਿੰਘ ਕਿਹੜਾ ਪਿੰਡ ਤੋਂ ਫਤਿਹਪੁਰ ਤੋਂ ਜੀ ਜਿਹੜਾ ਇੱਕ ਜਿਹੜਾ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਕਿ ਪਿੰਡ ਗਰਦਾਸਪੁਰ ਦੀ ਇੱਕ ਵੀਡੀਓ ਵੀ ਵਾਇਰਲ ਹੋ ਗਈ ਹੈ ਜਿਹਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ ਪਰ ਉਹ ਪਰਿਵਾਰ ਦਾ ਕਹਿਣਾ ਕਿ ਇਹਨਾਂ ਨੂੰ ਵਧਵਾ ਕਿਤੇ ਨਾ ਮਾਹਮਣਾ ਕਿ ਇਹ ਪੂਰਾ ਜੀ ਇਹ ਤਾਂ ਦੇਖੋ ਜੀ ਉਹ ਤਾਂ ਬਹੁਤ ਲੰਮੀ ਕਹਾਣੀ ਆ ਜੇ ਜਦਾ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜੂਗੀ ਮੈਂ ਤਾਂ ਸ਼ੋਰਟ ਤੁਹਾਨੂੰ ਦੱਸ ਸਕਦਾ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਤੋਂ ਹੋ ਹਾਲੇ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਘਰ ਹਾਲੀ ਬੇਬੀ ਛੇ ਮਹੀਨੇ ਦਾ ਵੀ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਅਸ਼ੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ 6 ਮਹੀਨੇ ਬਾਅਦ ਅਰਜੀ ਵੀ ਮੈਂ ਵਾਪਸ ਆਣਾ ਫਿਰੇ ਵਾਪਸ ਵੀ ਆ ਗਈ ਆਣ ਕੇ ਆਉਂਦੇ ਆਣ ਕੇ ਫਿਰ ਲੜਾਈ ਪਾ ਲਈ ਵੀ ਮੈਨੂੰ ਜਿਹੜੀ ਮੈਂ ਕੈਨੇਡਾ ਜਾਣਾ ਜੀ ਮੈਂ ਬਾਹਰ ਅਸ਼ੀਆ ਨਹੀਂ ਜਾਣਾ ਮੈਂ ਪੱਕੇ ਨਹੀਂ ਜਾਣਾ ਕੁਝ ਨਹੀਂ ਹੋਣਾ ਸਭ ਕੁਝ ਕਰਕੇ ਫਿਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਗਿਰਫੀ ਪ੍ਰੋ ਲੈ ਜਾਨੇ ਆ ਤੇ ਅਸ਼ੀਆ ਦਾ ਵੀਜਾ ਅਗਰ ਕੈਨੇਡਾ ਦਾ ਵੀਜਾ ਅਪਲਾਈ ਕਰ ਦਿੰਨੇ ਆ ਫਿਰ ਅਪਲਾਈ ਕੀਤਾ ਜੀ ਅਪਲਾਈ ਕਰਨ ਤੋਂ ਬਾਅਦ ਚੰਗੀ ਬਣੀ ਵਸੀ ਇੱਥੇ ਰਹਿੰਦੀ ਰਹੀ ਆ ਜਦੋਂ ਉਹਦੀ ਰਿਫਿਊਜ਼ਲ ਆ ਗਈ ਜਿੱਦੋਂ ਰਿਫਿਊਜ਼ਲ ਆ ਗਈ ਇਹਨੇ ਫੇਰ ਤੰਗ ਕਰਨਾ ਸ਼ੁਰੂ ਕਰਤਾ ਫਿਰ ਉਹਨੇ ਆਪਦੀ ਮਾਂ ਨੂੰ ਸੱਦ ਕੇ ਟੈਲੀਫੋਨ ਕਰਕੇ ਆਪਣੇ ਭਰਾ ਨੂੰ ਸੱਦਦਾ ਵੀ ਮੈਨੂੰ ਕੋਟ ਬਣਾ ਮਾਰ ਕਰ ਦੇ ਤੇ ਮੈਨੂੰ ਲੈ ਜਾਏ ਮੈਂ ਹੀ ਜਿਹੜਾ ਉਹ ਉਸ ਦਿਨ ਇਹਨੇ ਭਰਾ ਦੇ ਨੂੰ ਖਬਰਦ ਕੀਤਾ ਵੀ ਤੂੰ ਲੈ ਜਾ ਫਿਰ ਇਹ ਲੱਗਦੀ ਆ ਔਰ ਉਹ ਜਿਹੜੇ ਵੀ ਬੱਚੇ ਸਾਰਾ ਜਿਹੜੇ ਹੀ ਮਨਦੀਪ ਦੇ ਬੋਲ ਸੀ ਅਗਲੇ ਦਿਨ ਕਹਿੰਦੇ ਵੀ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਗਿਆ ਨਾਲ ਮਨਦੀਪ ਆਏ ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ ਫਿਰ ਉਹ ਕਹਿੰਦੇ ਵੀ ਹਾਲ ਤੁਸੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਰੋਂ ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ ਅਸੀਂ ਹਾਂ ਕਰਕੇ ਅੱਗੇ ਵੀ ਕਰਾਂਗੇ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਕਹਿੰਦਾ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ ਮੈਂ ਤਾਂ ਸਾਰਾ ਲੁੱਟਿਆ ਗਿਆ 50 ਲੱਖ ਰੁਪਏ ਦੇ ਲੱਗੇ ਬਣੇ ਦਾ ਇਧਰ ਉਧਰ ਲੱਗਦੇ ਉੱਤੇ ਲੱਗ ਗਿਆ ਉਹ ਪਹਿਲੀ ਵਿੱਚ ਨਾਲ ਹੀ ਰਹਿ ਗਈ ਆ ਫਿਰ ਕਿੰਨੇ ਨੇ ਇਹਦੀ ਸੱਸ ਕਹਿੰਦੀ ਪਹਿਲੀ ਵਿੱਚੋਂ ਪਰ ਮੇਰਾ ਮੁੰਡਾ ਬਰ ਘੜਾਓ ਨਹੀਂ ਤੇ ਫਿਰ ਇੱਥੇ ਆਣ ਕੇ ਰੋਗੀ ਤੇ ਫੇਰੇ ਹੀ ਕੁੜੀ ਨੂੰ ਕਢਾਵਾਂਗੇ ਉਦੋਂ ਤੇਜ ਦੇ ਵਿੱਚ ਜੋ ਮੁੰਡੇ ਇਹ ਵਾਪਸ ਨਹੀਂ ਆਏ ਬਾਅਦ ਵਿੱਚ ਸਾਡੇ ਜਿਹੜੇ ਐਨਐਲਏ ਦੇ ਖਾਲਕਾ ਬਾੜਾ ਸਾਹਿਬ ਉਹਦੇ ਨਾਲ ਤਾਲਮੇਲ ਕਰਕੇ ਲਹੀਂ ਫੇਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸਮਝਾਉਦੇ ਤੋਂ ਸੁਣਦਾ ਪਾ ਹੋਇਆ ਨਹੀਂ ਜੀ ਇਹਨੇ ਇੱਕ ਸ਼ਰਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ ਬੱਚੇ ਹੀ ਦੇਤੇ ਕਦੀ ਦੇਤੇ ਜਿੱਦਣ ਗਏ ਬੱਚੇ ਦੇਣ ਗਏ ਉਹ 10-20 50000 ਰੁਪਏ ਇਹਨਾਂ ਲੈਣਾ ਨਾ ਕਪੜੇ ਬਣਾਉਣੇ ਆ ਮੈਂ ਇਹਨਾਂ ਦੇ ਇੱਥੇ ਦਮਿਸ਼ਰ ਬਾਲੋ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇਸ ਸਾਲ। ਅਈ ਬਖਾਉ ਤੋਂ ਮਗਰਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜਾਂ ਜੋ ਸਾਡੇ ਥਰੂ ਜੋ ਸਾਡੇ ਸਾਹਮਣੇ ਆਇਆ ਉਤੋਂ ਥੋੜੀਆਂ ਪਰਜਾਇਦਾ ਸਾਰਿਆਂ ਦੇ ਹੋਇਆ ਏ। ਸਾਰਿਆਂ ਨੂੰ ਲਾਲ ਲੈ ਕੇ ਭਾਵੇਂ ਭਾਵੇਂ ਆਪ ਦੀ ਤਰਫੋਂ ਤੋਤੀ ਐਨ ਖੁੱਲੀ ਖੁੱਲੀ ਪੰਚਾਇਤ ਬਾਕੇ ਜੀ ਦਾ ਵੀ ਕਸੂਰ ਆ। ਉਹ ਉੱਤੇ ਕਰ ਰਹੇ ਕਰੋ ਤੇ ਪਰ ਜੇ ਕਰ ਇਹਦੀ ਸਸਜਾ ਕਰੇ ਬੰਦੀ ਵੀ। ਇਹ ਸਦਾਕਰ ਜਿਹੜਾ ਹੋ ਸਕਦਾ